ਅੰਮ੍ਰਿਤਸਰ 'ਚ Punjab ਪੁਲਸ ਦਾ ਇੱਕ ਵਾਰ ਫੇਰ ਮਾੜਾ ਰੂਪ ਦੇਖਣ ਨੂੰ ਮਿਲਿਆ, ਜਦੋਂ ਇੱਕ ਪੁਲਿਸ ਮੁਲਾਜ਼ਮ ਵੱਲੋਂ ਇੱਕ ਬਜ਼ੁਰਗ ਰੇੜਾ ਚਾਲਕ ਨਾਲ ਬਦਸਲੂਕੀ ਕੀਤੀ ਗਈ। ਪੁਲਿਸ ਮੁਲਾਜ਼ਮ ਨੇ ਰੇੜਾ ਚਾਲਕ ਦੀ ਦਾੜ੍ਹੀ ਪੁੱਟੀ ਅਤੇ ਚਪੇੜਾਂ ਮਾਰ ਕੇ ਦਸਤਾਰ ਉਤਾਰ ਦਿੱਤੀ। ਰੋਸ ਵਜੋਂ ਲੋਕਾਂ ਨੇ ਉਕਤ ਪੁਲਿਸ ਮੁਲਾਜ਼ਮ ਖਿਲਾਫ ਬਣਦੀ ਕਾਰਵਾਈ ਕਰਨ ਲਈ ਧਰਨਾ ਲਗਾ ਦਿੱਤਾ।
ਮੈਂ ਰਤਨ ਸਿੰਘ ਚੌਂਕ ਦੇ ਵਿੱਚੋਂ ਮਾਲ ਲਈ ਆਉਂਦਾ ਲੱਦ ਕੇ ਰੇੜੇ ਤੇ, ਤੇ ਮੈਂ ਜਾਣਾ ਸੀ ਇਸਲਾਮਾਬਾਦ। ਇਹ ਚੌਂਕ ਦੇ ਵਿੱਚ ਆਇਆ ਮੈਂ, ਕਚਹਿਰੀ ਵਾਲੇ ਚੌਂਕ ਦੇ ਵਿੱਚ ਆਇਆ ਤੇ ਮੈਨੂੰ ਪੁੱਛਿਆ ਜਾਂਦਾ ਵੀ ਸਿੱਧਾ ਰੇੜਾ ਕਰ ਲਾ। ਮੈਂ ਮੈਂ ਸਿੱਧਾ ਨਹੀਂ ਜਾਣਾ, ਮੈਂ ਐ- ਐਨ ਮੋੜ ਲਿਆ ਰੇੜਾ, ਗਾੜੀਓਂ ਮੈਨੂੰ ਫੜ ਕੇ ਨਾ ਤੇ ਇੱਥੇ ਦਾੜੀਓ ਤੇ ਪੰਜ ਚਾਰ ਚਪੇੜਾਂ ਮਾਰਤੀਆਂ, ਮੇਰੀ ਪੱਗ ਲੱਥ ਗਈ। ਮੈਂ ਉਹਨੂੰ ਆਖਿਆ ਵੀ ਤੂੰ ਪੁੱਤ ਮੇਰੇ ਨਾਲ ਬਹੁਤ ਮਾੜਾ ਕੀਤਾ, ਪਰ ਤੈਨੂੰ ਚਪੇੜ ਨਹੀਂ ਸੀ ਚਾਹੀਦੀ ਮਾਰਨੀ। ਮੇਰੀ ਮੰਗ ਇਹ ਵੀ ਸਸਪੈਂਡ ਕਰਨਾ ਚਾਹੀਦਾ।
ਤੁਹਾਡੀ ਪੱਗ ਵੀ ਲਾਹੀ ਇਹਨਾਂ ਨੇ?
ਪੱਗ ਲਾਹੀ ਆ, ਹਾਂਜੀ। ਮੇਰੀ ਇਹ ਦਾੜ੍ਹੀ ਪੁੱਟੀ ਆ, ਵੇਖੋ ਦਾੜ੍ਹੀ ਪੁੱਟੀ, ਇੱਥੋਂ ਦਾੜ੍ਹੀ ਫੜ ਕੇ ਮੇਰੇ ਮਾਰਿਆ। ਮੈਂ ਕੋਈ ਬੱਚਿਆਂ ਦਾ ਕੋਈ ਝੂਠ ਮਾਰਨ ਵਾਲਾ ਨਹੀਂਗਾ ਮੈਂ।
ਮੀਡੀਆ ਨੇ ਜਦ ਇਸ ਬਾਬਤ ਪੁਲਿਸ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਫਿਲਹਾਲ ਪੀੜਿਤ ਮੁਖਤਿਆਰ ਸਿੰਘ ਨੇ ਉਕਤ ਪੁਲਿਸ ਮੁਲਾਜ਼ਮ ਨੂੰ ਸਸਪੈਂਡ ਕਰਨ ਦੀ ਮੰਗ ਕੀਤੀ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।